ਬਾਣੀ ਦਾ ਅਭਿਆਸ ਕਰਦਿਆਂ ਜਿਉਂ-ਜਿਉਂ ਮਨ ਨਿਰਮਲ ਹੁੰਦਾ ਹੈ, ਕਿਉਂਕਿ ਪਹਿਲਾ ਕੰਮ ਤਾਂ ਬਾਣੀ ਮੈਲ ਹੀ ਸਾੜਦੀ ਹੈ ਜੀ। ਜਦੋਂ ਆਪਾਂ ਸ਼ੁਰੂਆਤ ਕਰਨੇ ਆ, ਮਨ ਕਿੱਧਰ ਭੱਜਦਾ, ਜੋ ਕੁਝ ਇਹਨੇ ਕਚਰਾ ਮਚਰਾ ਵਿੱਚ ਪਾਇਆ ਉਹ ਸਭ ਕੁਝ ਨਿਕਲੀ ਜਾਂਦਾ। ਤੇ ਕਈ ਵਾਰੀ ਇੰਨਾ ਬੰਦਾ ਆਪਣੇ ਕੀਤੇ ਤੋਂ ਇੰਨਾ ਡਰਦਾ, ਨੇਮ ਛੱਡ ਜਾਂਦਾ ਹੈ, ਕਹਿੰਦਾ ਮਨ ਕੋਈ ਨਹੀਂ ਟਿਕਦਾ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਟਿਕਦਾ ਤੇ ਮੈਲ ਹੈ। ਜਿੱਦਣ ਸ਼ਬਦ ਦੀ ਕਿਰਪਾ ਨਾਲ ਮੈਲ ਸੜ ਜਾਏਗੀ ਤੇ ਮਨ ਆਪਣੇ ਆਪ ਹੀ ਟਿਕ ਜਾਏਗਾ। ਜੇ ਤੂੰ ਚਾਹੇ ਜੀ ਮੈਂ ਮੈਲ ਧੋਣੀ ਹੈ ਤੇ ਸ਼ਬਦ ਹੀ ਮੈਲ ਧੋਂਦਾ ਹੈ। ਜਦੋਂ ਨਿਰਮਲ ਹੋ ਜਾਏ ਉਦੋਂ ਟਿਕਣ ਲੱਗ ਪੈਂਦਾ ਹੈ। ਜਦੋਂ ਗੁਰਮੁਖੋ ਟਿਕਣ ਲੱਗ ਜਾਵੇ, ਜਪਜੀ ਸਾਹਿਬ ਤੋਂ ਹੀ ਉਹਦੇ ਪੜ੍ਹਨ ਵਿੱਚ ਰਸ ਬਣ ਜਾਂਦਾ ਹੈ। ਜਦੋਂ ਰਸ ਬਣਨ ਲੱਗ ਪਵੇ ਉਦੋਂ ਇੰਦਰੇ ਵਾਸ਼ਨਾ ਤੋਂ ਮੁਕਤ ਹੋਣ ਲੱਗ ਪੈਂਦੇ ਆ। ਇੱਥੇ ਸਤਿਗੁਰੂ ਸ਼ਬਦ ਵਰਤ ਰਿਹਾ ਵੀ ਗੁਰ ਕੈ ਸ਼ਬਦ ਆਰਾਧੀਐ ਨਾਮ ਰੰਗ ਬੈਰਾਗ। ਪ੍ਰਮਾਤਮਾ ਦੇ ਨਾਮ ਵਿੱਚ ਪ੍ਰੇਮ ਬਣ ਜਾਂਦਾ ਹੈ, ਬੈਰਾਗ ਉਪਰਾਮਤ ਆ ਜਾਂਦੀ। ਇੱਕ ਨਿੱਕੀ ਜਿਹੀ ਉਦਾਹਰਨ ਹੋਰ ਦੇਣਾ, ਇਹ ਕੋਈ ਪਤਾ ਨਹੀਂ ਕਿਸੇ ਤੋਂ ਸ਼ਬਦ ਕੀਰਤਨ ਸੁਣਿਆ ਕਦੋਂ ਬੈਰਾਗ ਬਣ ਜਾਣਾ। ਇੱਕ ਸਠਿਆਲਾ ਪਿੰਡ ਨੇ ਬਕਾਲਾ, ਬਾਬਾ ਬਕਾਲਾ ਸਾਹਿਬ ਦੇ ਨਾਲ ਸਠਿਆਲਾ, ਤੇ ਸਠਿਆਲੇ ਤੋਂ ਥੋੜਾ ਜਿਹਾ ਅੱਗੇ ਇੱਕ ਪਿੰਡ ਹੈ ਬਿਆਸ ਦੇ ਨੇੜੇ ਬੁਤਾਲਾ, ਸ਼ਾਇਦ ਸੁਣਿਆ ਹੋਵੇਗਾ। ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਆਏ ਤੇ ਇਸ ਬੁਤਾਲੇ ਪਿੰਡ ਦੇ ਵਿੱਚ, ਉਂਝ ਵੈਸੇ ਗੁਰੂ ਹਰਗੋਬਿੰਦ ਸਾਹਿਬ ਦੀ ਤਵਾਰੀਖ 'ਚ ਜ਼ਿਆਦਾ ਕਿਸੇ ਗ੍ਰੰਥਾਂ 'ਚ ਜ਼ਿਕਰ ਨਹੀਂ, ਪਰ ਉਸ ਉਸ ਪਿੰਡ ਦੀ ਘਟਨਾ ਹੈ। ਇੱਕ ਬੱਚਾ, ਉਹਦੇ ਪਿਤਾ ਦੀ ਡੈਥ ਹੋ ਗਈ ਤੇ ਉਹ ਬਾਪ ਤੋਂ ਬਾਅਦ ਖੇਤੀ ਦਾ ਕੰਮ ਦੇਖਣ ਲੱਗ ਪਿਆ। ਜਵਾਨ ਹੋਇਆ, ਉਹਨੇ ਖੂਹ ਦੇ ਉੱਤੇ ਹਲਟ ਗਾਧੀ ਤੇ ਬਹਿਣਾ, ਹਲ ਵਾਹਣੇ। ਇੱਕ ਦਿਨ ਕੀ ਹੋਇਆ, ਬਾਬਾ ਬਕਾ ਬਕਾਲਾ ਸਾਹਿਬ ਤੋਂ ਕੁਝ ਸੱਜਣ ਜਿਹੜੇ ਨੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਉੱਥੇ ਰਹੇ ਨਾ, ਗੁਰੂ ਤੇਗ ਬਹਾਦਰ ਸਾਹਿਬ ਲੰਮਾ ਸਮਾਂ ਰਹੇ ਉੱਥੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੋਈ ਸਿੱਖ ਲੰਘੇ, ਤੁਰੇ ਜਾਂਦੇ ਸਨ ਤੇ ਬਾਣੀ ਪੜ੍ਹੇ ਇੱਕ ਸੱਜਣ, ਦੂਜੇ ਸੁਣ। ਉਹ ਰੁਕ ਗਿਆ, ਕਹਿਣ ਲੱਗਿਆ ਖੂਹ ਹਲਟ ਚੱਲਦੇ ਪਏ, ਪਾਣੀ ਪੀ ਲਈਏ। ਉਹਨਾਂ ਕਿਹਾ ਵੀ ਬੇਟਾ ਪਾਣੀ ਪਿਆ ਦੇਗਾ, ਨੌਜਵਾਨ ਜਵਾਨਾ ਪਾਣੀ ਪਿਆਏਗਾ? ਉਹ ਟਿੰਡ ਖੋਲ ਕੇ ਪਾਣੀ ਪਿਆਣ ਲੱਗਾ ਤੇ ਬੰਦਗੀ ਕਰਨ ਵਾਲਾ ਜਿਹੜਾ ਬਾਣੀ ਪੜ੍ਹਦਾ ਕਹਿੰਦਾ ਵੀ ਇਹ ਤੁਸੀਂ ਕਿਸੇ ਨੂੰ ਮੰਨਦੇ ਵੀ ਹੋ? ਉਹ ਕਹਿੰਦਾ ਹਾਂ ਤਾਂ ਅਸੀਂ ਹਿੰਦੂ, ਪਰ ਸਾਨੂੰ ਲੋਕੀ ਸਰਵਰੀਏ ਕਹਿੰਦੇ ਨੇ, ਕਬਰਾਂ ਨੂੰ ਪੂਜਦੇ ਨੇ ਸਰਵਰ ਨੂੰ, ਅਸੀਂ ਸਰਵਰੀਆਂ ਨੂੰ ਪੂਜਨੇ ਆ। ਉਹ ਬੰਦਗੀ ਕਰਨ ਵਾਲਾ ਕਹਿੰਦਾ ਛੱਡ ਪਰਾਂ, ਤੇਰੇ ਹੱਥ ਦਾ ਪਾਣੀ ਪੀ ਕੇ ਨੇਮ ਨਾ ਕਿਤੇ ਟੁੱਟ ਜਾਏ। ਕਹਿੰਦਾ ਤੂੰ ਬੇਨੇਮਾ ਹੈ। ਬੇਨੇਮਾ ਦਾ ਅਰਥ ਹੈ ਹਿੰਦੂਆਂ ਘਰ ਜੰਮਿਆ ਤੇ ਪੂਜਣਾ ਕਬਰਾਂ ਪਿਆ।
ਉੱਥੇ ਬਹਿ ਕੇ ਥੋੜਾ ਸਮਾਂ ਉਹਨਾਂ ਬਾਣੀ ਪੜ੍ਹੀ ਬਸ। ਵੇਖੋ ਰੱਬ ਜਦੋਂ ਚੇਟਕ ਲਾਉਂਦਾ, ਮੈਂ ਤਾਂ ਕਿਹਾ ਵੀ ਸ਼ਬਦ ਸੁਣਨ ਨਾਲ ਇਹ ਸ਼ੁਰੂਆਤ ਹੈ। ਉਹਨਾਂ ਬਾਣੀ ਪੜ੍ਹੀ, ਕਹਿਣ ਲੱਗੇ ਛੱਡ ਪਾਣੀ ਨਹੀਂ ਪੀਣਾ, ਅਸੀਂ ਚੱਲੇ ਹਾਂ, ਤੂੰ ਬੇਨੇਮਾ ਹੈ। ਉਹਨੂੰ ਗੱਲ ਖਾ ਗਈ ਜੀ ਅੰਦਰੋਂ। ਘਰ ਗਿਆ, ਜਾ ਕੇ ਮਾਈ ਨੂੰ ਪੁੱਛਦਾ ਸੀ ਕੌਣ ਖਾਂ? ਉਹਨੇ ਦੱਸਿਆ ਜੀ ਉਦਾਸ ਕਿਉਂ ਏ? ਕਹਿੰਦਾ ਪੰਜ ਸੱਤ ਸ਼ਰੀਰ ਆਏ ਸਨ, ਉਹਨਾਂ ਚੋਂ ਇੱਕ ਜਣਾ ਕੁਝ ਬੋਲਦਾ ਸੀ, ਪਰ ਸੱਚੀ ਤੈਨੂੰ ਦੱਸਾਂ ਮਾਂ, ਜਦੋਂ ਬੋਲਦਾ ਸੀ ਅੰਦਰ ਨੂੰ ਠੰਡ ਪੈਂਦੀ ਸੀ। ਉਹਨਾਂ ਪਾਣੀ ਮੰਗਿਆ, ਖੂਹ ਤੇ ਬੈਠ ਕੇ ਉਹ ਕੁਝ ਪੜ੍ਹਦੇ ਰਹੇ। ਜਦੋਂ ਮੈਂ ਪਾਣੀ ਪਿਆਉਣ ਲੱਗਿਆ, ਉਹਨਾਂ ਪੁੱਛਿਆ ਜੀ ਕਿਹਨੂੰ ਪੂਜਦੇ ਹੋ? ਕਹਿਣ ਲੱਗੇ ਸਰਵਰ ਨੂੰ। ਮੈਂ ਇੱਥੇ ਬੇਨਤੀ ਕਰਾਂਗਾ ਇਹਨੂੰ ਨਫ਼ਰਤ ਨਾਲ ਜਾਇਓ, ਕਿਉਂਕਿ ਜਿਹੋ ਜਿਹੇ ਦੀ ਬੰਦਾ ਪੂਜਾ ਕਰਦਾ ਉਹੋ ਜਿਹਾ ਬਣ ਜਾਂਦਾ ਹੈ। ਜੇ ਅਸੀਂ ਕਹੀਏ ਨਹੀਂ ਤੇ ਤਾਂ ਤੁਸੀਂ ਨਫ਼ਰਤ ਕਰ ਰਹੇ ਹੋ। ਗੁਰੂ ਇਹਨਾਂ ਨੂੰ ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਮਾਂ ਨੇ ਕਿਹਾ ਪੁੱਤਰ ਸਾਡੇ ਪਿੰਡ ਜਿੱਥੋਂ ਮੈਂ ਵਿਆਹ ਕੇ ਆਈ ਉੱਥੇ ਸਿੱਖਾਂ ਦੇ ਘਰ ਸਨ, ਉਹ ਵੀ ਇਸ ਤਰ੍ਹਾਂ ਦੇ ਨੇ। ਇਸ ਤਰ੍ਹਾਂ ਜੋ ਪੜ੍ਹ ਰਹੇ ਨੇ ਉਹ ਆਪਣੇ ਗੁਰੂ ਦੀ ਬਾਣੀ ਪੜ੍ਹਦੇ ਹੋਣਗੇ। ਉਹ ਪੁੱਛਦਾ ਗੁਰੂ? ਕਹਿਣ ਲੱਗੇ ਹਾਂ ਸਿੱਖਾਂ ਦੇ ਗੁਰੂ ਨੇ, ਗੁਰੂ ਨਾਨਕ ਸਾਹਿਬ ਆਦਿ ਗੁਰੂ ਨੇ। ਪਤਾ ਨਹੀਂ ਉਹ ਬੱਚਾ ਸੁਣਿਆ, ਮਨ ਨੂੰ ਕਹਿੰਦਾ ਮਾਂ ਮੈਂ ਅੱਜ ਤੋਂ ਬਾਅਦ ਮੈਂ ਨਹੀਂ ਕਬਰ ਪੂਜਣੀ, ਮੈਂ ਉਸ ਗੁਰੂ ਨੂੰ ਮਿਲਣਾ ਚਾਹਨਾ ਜਿਹਦੇ ਸਿੱਖ ਲੰਘਦੇ ਹੋਏ ਨਹੀਂ ਠੰਡ ਪਾ ਗਏ। ਉਹ ਕਹਿੰਦਾ, ਕਹਿੰਦੀ ਪੁੱਤ ਆਪਣੇ ਪੱਲੇ ਕੀ ਕਿੱਥੇ ਮਿਲੇਗਾ? ਮਾਂ ਬੜੀ ਸਿਆਣੀ ਸੀ, ਉਹਨੇ ਕਿਹਾ ਇੱਕ ਕੰਮ ਕਰ, ਤੂੰ ਯਾਦ ਕਰਿਆ ਕਰ, ਆਪਣੇ ਆਪ ਇੱਕ ਦਿਨ ਆ ਜਾਏਗਾ। ਤੇ ਅਗਲੀ ਗੱਲ ਕਹਿੰਦੀ ਹੈ ਜਦੋਂ ਸਿੱਖ ਸਨ ਜੇ ਸਾਡੇ ਪਿੰਡ 'ਚ, ਜਦੋਂ ਗੁਰੂ ਕੋਲ ਜਾਂਦੇ ਸਨ ਭੇਟਾ ਲੈ ਕੇ ਜਾਂਦੇ ਸਨ, ਭਾਵੇਂ ਟਕਾ ਭਾਵੇਂ ਪੈਸਾ, ਦੋ ਫੁੱਲ। ਤੇ ਪੁਰਾਣੇ ਸਮੇਂ ਕਈ ਗੁਰਸਿੱਖ ਦੋ ਦਾਤਨਾਂ ਵੀ ਤੋੜ ਕੇ ਲੈ ਜਾਂਦੇ ਸਨ, ਕਿਉਂਕਿ ਮਹਾਰਾਜ ਨੂੰ ਭੇਟਾ ਕਰਾਂਗੇ ਸਵੇਰੇ, ਦਾ ਸਤਿਗੁਰੂ ਦਾਤਨ ਇਹ ਕਰ ਲੈਣਗੇ। ਇਹ ਪ੍ਰੇਮ ਪ੍ਰੇਮਾ ਭਗਤੀ ਸੀ। ਉਹਨੇ ਕਿਹਾ ਪੁੱਤਰ ਉਹ ਮਿੱਠਾ ਜਾਂ ਉਹ ਦਾਤਨਾ ਜਾਂ ਉਹ ਪੈਸੇ। ਕਹਿੰਦਾ ਮਾਂ ਮੈਂ ਗੁਰੂ ਨੂੰ ਚੇਤੇ ਕਰਨਾ ਹੈ ਤੇ ਗੁਰੂ ਆਏਗਾ ਆਪਾਂ ਕੀ ਦਿਆਂਗੇ? ਗਰੀਬੀ ਅੱਤ ਦੀ ਸੀ ਜੀ। ਮਾਂ ਨੇ ਕਿਹਾ ਪੁੱਤਰ ਹੋਰ ਤਾਂ ਕੁਝ ਹੈ ਕੋਈ ਨਹੀਂ, ਆ ਮਿੱਟੀ ਦੇ ਭਾਂਡੇ 'ਚ ਗੁੜ ਦੀ ਇੱਕ ਪੇਸੀ ਪਈ ਏ, ਗੁੜ ਦੀ ਰੋੜੀ ਏ, ਜਦੋਂ ਗੁਰੂ ਆਵੇਗਾ ਨਾ ਚਰਨਾਂ 'ਚ ਰੱਖ ਕੇ ਮੱਥਾ ਟੇਕਦੀ। ਮਾਂ ਨੇ ਸੋਚਿਆ ਕਿੰਨੇ ਆਉਣਾ ਕਿਵੇਂ ਹੋਣਾ, ਸਿਆਣਪ ਵਰਤ ਰਹੀ ਪਰ ਦੁਬਿਧਾ 'ਚ ਹੈ। ਉਹਨੇ ਕਿਹਾ ਪੁੱਤਰ ਖਹਿੜਾ ਛਡਾਉਣ ਲਈ ਗੁੜ ਲੈ ਜਾ। ਉਹਨੇ ਜੀ ਗੁੜ ਚਾਦਰ ਪੱਲੇ ਬੰਨ੍ਹ ਲਿਆ, ਕੱਪੜਾ ਜਿਹੜਾ ਮੋਢੇ ਤੇ ਰੱਖਦਾ ਸੀ। ਕੋਈ ਸੱਜਣ ਲਿਖਦੇ ਇੱਕ ਟਕਾ ਵੀ ਲੈ ਲਿਆ। ਉਹਨੇ ਜੀ ਸੌਣ ਲੱਗਿਆ ਗੁੜ ਸਰਾਣੇ, ਜਦੋਂ ਖੂਹ ਵਾਹਣਾ ਗਾਦੀ ਤੇ ਬੈਠਿਆਂ ਗੁੜ ਮੋਢੇ ਤੇ ਰੱਖੇ ਰੱਖਣਾ।
ਲੋਕਾਂ ਨੇ ਉਹਦਾ ਨਾਂ ਪੱਲੂ ਪਾ ਦਿੱਤਾ, ਉਹਨੂੰ ਭਾਈ ਪੱਲਾ ਕਹਿੰਦੇ ਸਨ। ਇਹਦਾ ਮਤਲਬ ਪੱਲੇ 'ਚ ਗੁੜ ਬੰਨੀ ਬੈਠਾ, ਤੇ ਲੋਕਾਂ ਮਜ਼ਾਕ ਉਡਾਣਾ। ਪਰ ਐਸਤਾ ਐਸਤਾ ਜਿਉਂ-ਜਿਉਂ ਗੁਰੂ ਨੂੰ ਚੇਤੇ ਕਰੇ, ਮੈਂ ਫਿਰ ਤੁਹਾਨੂੰ ਬੇਨਤੀ ਕਰਾਂਗਾ ਗੁਰਮੁਖੋ, ਗੁਰ ਪ੍ਰਸਾਦ ਹੁੰਦਾ ਹੈ, ਉਹ ਗੁਰੂ ਚੇਤੇ ਕਰਨ ਲੱਗ ਪਿਆ, ਉਹਨੂੰ ਕੋਈ ਬਾਣੀ ਨਹੀਂ ਆਉਂਦੀ, ਸਿਰਫ ਇੱਕ ਸ਼ਬਦ ਸੁਣਿਆ, ਗੁਰੂ ਆਏਗਾ, ਗੁਰੂ ਜੀ ਜ਼ਰੂਰ ਆਉਣਗੇ। ਸੱਚੀ ਜੀ ਉਹਨਾਂ ਨੇ ਘਰ ਜਾਣਾ ਬੰਦ ਕਰਤਾ, ਲੋਕਾਂ ਪੱਲਾ ਕਹਿਣ ਲੱਗ ਪਏ, ਕਈਆਂ ਕਿਹਾ ਦੀਵਾਨਾ ਹੋ ਗਿਆ, ਮਸਤਾਨਾ ਹੋ ਗਿਆ। ਇੱਕ ਦਿਨ ਫਿਰ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਤੋਂ ਚੱਲੇ। ਉਦੋਂ ਬਕਾਲਾ ਹੀ ਸੀ ਨਾ ਕੱਲਾ। ਘੋੜੇ ਤੇ ਸਵਾਰ ਹੋ ਕੇ ਉਸ ਦਿਨ ਉਹ ਘਰ ਨਹੀਂ ਗਿਆ, ਰਾਤ ਵੀ ਰਿਹਾ, ਦਿਨੇ ਵੀ, ਕੁਛ ਖਾਧਾ ਪੀਤਾ ਨਹੀਂ, ਤੀਬਰ ਬੈਰਾਗ, ਸ਼ਿਖਰ ਦਾ ਬੈਰਾਗ, ਮੈਂ ਨੀਰ ਵਹਿ ਵਹਿ ਚੱਲੇ ਜੀਉ। ਉਹਾ ਪ੍ਰੇਮ ਪਿਰੀ ਕਨਕ ਮਾਨਕ ਗਜ਼ ਮੋਤੀ ਲਾਲਲ ਨਹਾ ਨਹੀਂ ਨਾ ਨਹਿ ਨਹੀਂ, ਰਾਜ ਨ ਭਾਗ ਨਾ ਹੁਕਮ ਨਾ ਸਾਧਨ ਕਿਚ ਕਿਚ ਨਾ ਚਹੀ, ਦਰਸ਼ਨ ਪਿਆਸੀ ਦਿਨ ਰਾਤ ਚਿਤਵੋਂ ਅਨਦਿਨ ਨੀਤ। ਬਸ ਇੱਕੋ ਗੱਲ, ਗੁਰੂ ਆਵੇਗਾ, ਗੁਰੂ ਆਉਣਗੇ। ਗੁਰੂ ਗੁਰੂ ਕਹਿੰਦਿਆਂ ਲੇਟ ਗਿਆ ਜੀ ਉੱਥੇ। ਗੁਰੂ ਹਰਗੋਬਿੰਦ ਸਾਹਿਬ ਗਏ ਜੀ। ਕਹਿੰਦੇ ਇਸ ਬਤਾਲੇ ਪਿੰਡ ਜਦੋਂ ਪਹੁੰਚੇ ਤੇ ਸਾਹਮਣੇ ਮਿਲ ਗਿਆ ਪਿੰਡ ਦਾ ਬੰਦਾ, ਤੇ ਮਹਾਰਾਜ ਨੇ ਇੰਨੇ ਪੁੱਛਿਆ, ਇਸ ਪਿੰਡ ਦਾ ਚੌਧਰੀ ਕੌਣ ਹੈ ਓਏ? ਅੱਗੋਂ ਕਹਿੰਦਾ ਜੀ ਮਜ਼ਾਕ ਕਰਦਾ, ਕਿਉਂ ਗਰੀਬ ਸੀ ਨਾ ਉਹ ਜਿਹੜਾ ਭਾਈ ਪੱਲਾ ਸੀ। ਕਹਿਣ ਲੱਗਾ ਮਹਾਰਾਜ ਇਹ ਪਿੰਡ ਦਾ ਚੌਧਰੀ ਆ ਉਹ ਜੇ ਜਿਹੜਾ ਵੱਟ ਉੱਤੇ ਬੈਠਾ। ਮਹਾਰਾਜ ਦੇਖ ਕੇ ਕਹਿਣ ਲੱਗੇ ਸੱਚੀ ਮੁੱਚ ਇੱਕ ਦਿਨ ਇਹ ਚੌਧਰੀ ਹੋਵੇਗਾ, ਇਹ ਚੌਧਰੀ ਬਣੇਗਾ। ਸਤਿਗੁਰੂ ਕੋਲ ਚਲੇ ਗਏ, ਵੱਟ ਤੇ ਬੈਠਾ ਸੀ, ਵੱਟ ਆਪਾਂ ਸਮਝਦੇ ਨਾ, ਖੇਤ ਦੀ ਵੱਟ ਤੇ ਬੈਠਾ, ਆਵਾਜ਼ ਦਿੱਤੀ, ਭਾਈ ਸੱਜਣਾ ਅਸੀਂ ਆ ਗਏ ਹਾਂ, ਤੂੰ ਸਾਨੂੰ ਵੀ ਟਿਕਣ ਨਹੀਂ ਦਿੱਤਾ। ਗੁਰਮੁਖੋ ਗੁਰੂ ਦਾ ਪਿਆਰ ਇੱਕ ਅੰਗੀ ਨਹੀਂ ਹੁੰਦਾ, ਗੁਰੂ ਦਾ ਪਿਆਰ ਦੋ ਅੰਗੀ ਹੈ, ਦਵੱਲਾ ਹੈ। ਤੂੰ ਆਵਾਜ਼ ਦਿੱਤੀ ਅਸੀਂ ਆ ਗਏ ਹਾਂ। ਪੱਲੇ ਦੀਆਂ ਅੱਖਾਂ ਭਿੱਜੀਆਂ ਸਨ, ਜਦੋਂ ਨੇਤਰ ਭਰ ਕੇ ਦੇਖਿਆ ਤੇ ਮੀਰੀ ਪੀਰੀ ਦਾ ਦਾਤਾ ਖਲੋਤਾ ਹੈ।
ਬੋਲੇ ਸੋ ਨਿਹਾਲ।
ਮੈਂ ਸਿਰਫ ਸਾਖੀਆਂ ਤਾਜ ਲਈਆਂ ਯਾਦੀਆਂ ਵੀ ਮਨ ਚ ਭਾਵਨਾ ਬਣੇ। ਗੁਰੂ ਹਰਗੋਬਿੰਦ ਸਾਹਿਬ ਨੂੰ ਦੇਖ ਕੇ ਭਾਈ ਪੱਲਾ ਢਾਈ ਕਰਕੇ ਹਜ਼ੂਰ ਦੇ ਚਰਨਾਂ 'ਚ ਡਿੱਗਣ ਲੱਗਾ। ਸਤਿਗੁਰਾਂ ਨੇ ਚਰਨਾਂ 'ਚ ਡਿੱਗਦੇ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਕਹਿਣ ਲੱਗੇ ਕੋਈ ਛਕਣ ਨੂੰ ਦੇਵੇਗਾ, ਭੁੱਖ ਲੱਗੀ ਹੈ। ਪਿਆਰੇ ਹੁਣ ਦੱਸੋ ਕੀ ਉਸ ਮੇਰੇ ਸਤਿਗੁਰੂ ਨੂੰ ਕੋਈ ਪ੍ਰਸ਼ਾਦੇ ਦੀ ਭੁੱਖ ਹੈ? ਗੋਬਿੰਦ ਭਾਉ ਭਗਤ ਦਾ ਭੁੱਖਾ, ਕੋਈ ਛਕਣ ਨੂੰ ਦੇਵੇਗਾ? ਰੋਂਦੇ ਹੋਏ ਨੇ ਕੰਬਦੇ ਹੱਥਾਂ ਨਾਲ ਚਾਦਰ ਦਾ ਪੱਲਾ ਖੋਲਿਆ, ਜਿਸ ਕਰਕੇ ਨਾਮ ਭਾਈ ਪੱਲਾ ਸੀ।
ਗੁੜ ਦੀ ਰੋੜੀ ਅੱਗੇ ਰੱਖ ਕੇ ਕਹਿੰਦਾ, ਸਤਿਗੁਰੂ ਮੇਰੇ ਗਰੀਬ ਕੋਲ ਤਾਂ ਕੁਛ ਹੀ ਹੈ। ਮਹਾਰਾਜ ਨੇ ਤੋੜ ਕੇ ਆਪ ਛਕਿਆ, ਉਹਦੇ ਮੂੰਹ 'ਚ ਪਾਇਆ। ਕਹਿੰਦੇ ਮੈਨੂੰ ਘਰ ਲੈ ਚੱਲ। ਘਰ ਗਏ ਤੇ ਪੁੱਛੋ ਕੁਛ ਨਾ ਜੀ, ਕੱਚਾ ਘਰ, ਮੰਜੀ ਡਾਹੀ, ਇੱਥੋਂ ਤੱਕ ਜਿਹੜਾ ਕੱਪੜਾ ਵੀ ਵਿਛਾਇਆ ਉਹ ਵੀ ਪਾਟਾ ਹੋਇਆ ਸੀ, ਵਿੱਚੋਂ ਗੰਢੇ ਹੋਏ ਕੱਪੜੇ ਤੇ ਮੀਰੀ ਪੀਰੀ ਦੇ ਦਾਤਾ ਬੈਠੇ। ਮਾਈ ਨੇ ਮੱਥਾ ਟੇਕਿਆ। ਅੱਗੋਂ ਕਹਿੰਦੇ ਭੁੱਖ ਲੱਗੀ, ਪ੍ਰਸ਼ਾਦਾ ਛਕਾਓਗੇ? ਕਹਿੰਦੇ ਨੇ ਸਿਰਫ ਢਾਈ ਸੇਰ ਆਟਾ ਤੇ ਅੱਧ ਸੇਰ ਦਾਲ ਸੀ, ਕੁਛ ਨਹੀਂ ਸੀ ਘਰ 'ਚ, ਥੋੜਾ ਬਹੁਤਾ ਲੂਣ ਮਿਰਚ। ਕਹਿਣ ਲੱਗੀ ਮਹਾਰਾਜ ਇਹਨਾਂ ਗੁਰੂ ਸਾਹਿਬ ਕਹਿੰਦੇ ਤੁਸੀਂ ਪਕਾਓ। ਉਹਨੇ ਰੱਖ ਦਿੱਤੀ ਦਾਲ, ਪ੍ਰਸ਼ਾਦੇ ਪਕਾਉਣ ਲੱਗ ਪਈ। ਪਿੰਡ 'ਚ ਸਿੱਖਾਂ ਦੇ ਘਰ ਸਨ, ਪਤਾ ਲੱਗਾ ਛੇਵੇਂ ਸਤਿਗੁਰੂ ਆ ਗਏ ਨੇ। ਪਿਆਰਿਓ ਸਿੱਖ ਆ ਗਏ, ਰਸਤਾ ਆ ਗਿਆ, ਕੋਈ ਘਿਓ, ਕੋਈ ਆਟਾ, ਕੋਈ ਗੁੜ। ਮਹਾਰਾਜ ਕਹਿਣ ਲੱਗੇ ਸਭ ਮੁਬਾਰਕ ਹੈ, ਪਰ ਛਕਾਂਗਾ ਆ ਜਿਹੜਾ ਭਾਈ ਪੱਲੇ ਦੇ ਘਰ ਅੱਜ ਬਣਿਆ ਹੈ। ਇਤਿਹਾਸ ਕਹਿੰਦਾ ਮਹਾਰਾਜ ਜੀ ਨੇ ਆਪ ਪ੍ਰਸ਼ਾਦੇ ਪਕੜਨੇ ਉਹ ਢਾਈ ਸੇਰ ਚੋਂ, ਨਾਲ ਉੱਤੇ ਦਾਲਾਂ ਪਾਈ ਜਾਣਾ। ਮਹਾਰਾਜ ਇੰਨੀ ਕਿਰਪਾ ਕੀਤੀ, ਜੀ ਦਾਨ ਦਿੱਤਾ। ਜੀ ਦਾਨ ਬੜਾ ਔਖਾ ਹੈ, ਮਰੇ ਹੋਏ ਅੰਦਰ ਨੂੰ ਰੂਹਾਨੀਅਤ ਚ ਭਰਪੂਰ ਕਰ ਦਿੱਤਾ। ਮਹਾਰਾਜ ਜੀ ਨੇ ਕਿਹਾ ਇਸ ਤੋਂ ਬਾਅਦ ਬਾਣੀ ਸਿਮਰਨ ਸ਼ਬਦ। ਪਿੰਡ ਦਿਆਂ ਨੂੰ ਕਿਹਾ ਇਹਦਾ ਘਰ ਧਰਮਸ਼ਾਲਾ, ਇੱਥੇ ਬੈਠ ਕੇ ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਯਾਦ ਰੱਖਿਓ ਸਮਾਂ ਆਇਆ ਉਹੀ ਭਾਈ ਪੱਲਾ ਪਿੰਡ ਦਾ ਚੌਧਰੀ ਬਣਿਆ ਸੀ। ਮੈਂ ਕਹਿੰਦਾ ਗੁਰੂ ਤੇ ਭਰੋਸਾ ਕਰੀਏ। ਗੁਰਬਾਣੀ ਜਿਹੜੀ ਅੱਖਰ ਨਹੀਂ ਕੇਵਲ, ਮੈਂ ਫਿਰ ਲਫ਼ਜ਼ ਵਰਤਣਾ, ਅੱਖਰ ਹੈਨ, ਕੇਵਲ ਅੱਖਰ ਨਹੀਂ। ਇਹਨਾਂ ਅੱਖਰਾਂ ਵਿੱਚ ਸੁਖਮਨੀ ਸਾਹਿਬ ਚ ਗੁਰੂ ਅਰਜਨ ਦੇਵ ਨਹੀਂ, ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਆਪਾਂ ਪੜ੍ਹਨੇ ਆ ਨਾ ਜੀ, ਇਹਦੇ ਅਰਥ ਕੀ ਨੇ? ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਇਹ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ ਇਹ ਗੋਬਿੰਦ ਦੇ ਗੁਣਾਂ ਨਾਲ ਭਰਪੂਰ ਹੈ। ਜਿਸ ਮਨ ਬਸੈ ਸੋ ਹੋਤ ਨਿਧਾਨ, ਜਿਹਦੇ ਅੰਦਰ ਸੁਖਮਨੀ ਵਸ ਜਾਏ ਖੁਦ ਸੁਖਮਨੀ ਦਾ ਖਜ਼ਾਨਾ ਬਣ ਜਾਂਦਾ ਹੈ। ਨਿਧਾਨ ਦਾ ਅਰਥ ਹੈ ਖਜ਼ਾਨਾ। ਵੇਖੋ ਇੱਥੇ ਅੰਮ੍ਰਿਤ ਨਾਮ ਨਿਧਾਨ ਨਹੀਂ ਕਿਹਾ, ਜਿਸ ਮਨ ਬਸੈ ਸੋ ਹੋਤ ਨਿਧਾਨ, ਜਿਹਦੇ ਅੰਦਰ ਸੁਖਮਨੀ ਸਾਹਿਬ ਵਸ ਜਾਏ ਪਿਆਰਿਓ, ਉਹ ਖੁਦ ਰੂਹਾਨੀ ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਹੈ। ਮੈਂ ਆਪ ਨੂੰ ਬੇਨਤੀ